ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਇਤਿਹਾਸਕ ਅਸਥਾਨ ਹੈ ਜੀ। ਨਵੇਂ ਦਰਬਾਰ ਸਾਹਿਬ ਦਾ ਉਦਘਾਟਨ ਅਤੇ ਗੁਰਬਾਣੀ ਕੰਠ ਮੁਕਾਬਲੇ ਹੋਣੇ ਨੇ। ਉਸ ਦੇ ਬਾਬਤ ਸੰਗਤਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਦੇਸ਼ ਵਿਦੇਸ਼ ਵਸਦੇ ਬੱਚੇ ਬੱਚੀਆਂ ਔਰ ਸਾਰਿਆਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ। ਇਹ ਕੱਲ੍ਹ ਨੂੰ ਪੰਜ ਫਰਵਰੀ ਨੂੰ ਇੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਗਵਾਈ ਵਿੱਚ ਸੰਗਤਾਂ ਚੱਲਣਗੀਆਂ ਔਰ ਨਗਰ ਦੇ ਵਿੱਚ ਸੰਗਤਾਂ ਪਰਿਕਰਮਾ ਕਰਕੇ ਆਉਣਗੀਆਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨਗਰ ਦੇ ਵਿੱਚ ਚਰਨ ਪਾਉਣਗੇ ਔਰ ਛੇ ਫਰਵਰੀ ਨੂੰ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਪ੍ਰਾਰੰਭ ਹੋਣਗੇ। ਕੀਰਤਨ ਤੋਂ ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਅਤੇ ਛੋਟੇ ਬੱਚਿਆਂ ਦੇ ਬਾਰਾਂ ਸਾਲ ਤੱਕ ਜੋ ਹਨ ਗੁਰਬਾਣੀ ਕੰਠ ਮੁਕਾਬਲੇ ਅਤੇ ਉਚਾਰਨ ਲਗਾ ਮਾਤਰਾ ਲਾ ਕੇ ਜਿਸ ਤਰ੍ਹਾਂ ਕੀਤਾ ਜਾਵੇਗਾ, ਇਹ ਸੁਣਿਆ ਜਾਵੇਗਾ ਬੱਚਿਆਂ ਤੋਂ, ਜ਼ਬਾਨੀ ਵੀ ਦੇਖ ਕੇ ਵੀ। ਬਾਕ ਫਿਰ ਸੱਤ ਫਰਵਰੀ ਨੂੰ ਪੱਚੀ ਸਾਲ ਤੱਕ ਜੋ ਹੈ ਜਪੁਜੀ ਸਾਹਿਬ ਦਾ ਪਾਠ ਜੇਕਰ ਕੋਈ ਦੇਖ ਕੇ ਸੁਣਾਉਂਦਾ ਹੈ ਲਗਾ ਮਾਤਰਾ ਲਾ ਕੇ, ਉਹਨੂੰ ਗਿਆਰਾਂ ਹਜ਼ਾਰ ਰੁਪਈਆ ਸਤਿਕਾਰ ਵਜੋਂ ਦਿੱਤਾ ਜਾਵੇਗਾ। ਜੇਕਰ ਕੋਈ ਕੰਠੋਂ ਸੁਣਾਉਂਦਾ ਹੈ ਤਾਂ ਉਹਨੂੰ ਇੱਕੀ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਔਰ ਉਸ ਤੋਂ ਬਾਅਦ ਚਾਲੀ ਸਾਲ ਤੱਕ ਜੇਕਰ ਕੋਈ ਵੀ ਵਿਅਕਤੀ ਜਪੁਜੀ ਸਾਹਿਬ ਦੇ ਨਾਲ ਆਨੰਦ ਸਾਹਿਬ ਸੰਪੂਰਨ ਚਾਲੀ ਪੌੜੀਆਂ ਸੁਣਾਉਂਦਾ ਹੈ ਕੰਠੋਂ, ਤਾਂ ਉਹਨੂੰ ਇਕਵੰਜਾ ਹਜ਼ਾਰ ਰੁਪਈਆ ਇਨਾਮ ਸਤਿਕਾਰ ਵਜੋਂ ਦਿੱਤਾ ਜਾਵੇਗਾ। ਔਰ ਅਸੀਂ ਸਨਮਾਨ ਚਿੰਨ੍ਹ ਹਨ ਜਿਹੜੇ ਉਹ ਤਕਰੀਬਨ ਡੇਢ ਲੱਖ ਰੁਪਈਆ ਲਾ ਕੇ ਬਣਵਾਏ ਹਨ, ਜੋ ਸੰਗਤਾਂ ਦੇ ਵਿੱਚ ਜਿਹੜੇ ਬੱਚੇ ਜਾਂ ਵੱਡੀ ਉਮਰ ਦੇ ਭਾਗ ਲੈਣਗੇ, ਗੁਰਬਾਣੀ ਸੁਣਾਉਣਗੇ, ਉਹਨਾਂ ਨੂੰ ਦਿੱਤੇ ਜਾਣਗੇ। ਇਹ ਜੋ ਸਾਰਾ ਪ੍ਰੋਗਰਾਮ ਹੈ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਪੰਚਾਇਤ, ਸੇਵਾਦਾਰ ਨਗਰ ਨਿਵਾਸੀ ਜੋ ਵੀ ਦੇਸਾਂ ਵਿਦੇਸਾਂ ਵਿੱਚ ਵਸਦੇ ਨੇ, ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਗੁਰੂ ਕਿਰਪਾ ਕਰੇ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸਤਿਗੁਰੂ ਆਪ ਹੀ ਕਿਰਪਾ ਕਰ ਨਗਰ ਨਿਵਾਸੀਆਂ ਤੇ, ਤਨ ਮਨ ਧਨ ਦੇ ਨਾਲ ਜੋ ਨਗਰ ਨਿਵਾਸੀ ਸਹਿਯੋਗ ਦੇ ਰਹੇ ਨੇ, ਸੇਵਾਵਾਂ ਆਪ ਹੀ ਲੈ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।